Terima kasih telah ਲੱਡੂ ਵੰਡ ਰਹੇ ਹਾਂ ਸਭ ਤੋਂ ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਧੰਨਵਾਦ ਜਿਹੜੇ ਬੁੱਢ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਚਾਰ ਚੋਲੀਆਂ ਸ਼াশਰੀ ਅਕਾਲ ਜੈ ਸ਼੍ਰੀ ਰਾਮ ਅੱਜ ਵਿਹਾਰ ਦੇ ਵਿੱਚ ਜਿਹੜਾ ਬੀਜਪੀ ਦੀ ਵਨ ਸਾਈਡਡ ਜਿੱਤ ਹੋਈ ਹੈ ਜੀ 243 ਸੀਟਾਂ ਦੇ ਵਿੱਚੋਂ 208 ਸੀਟਾਂ ਦੇ ਵਿੱਚ ਜਿਹੜੀ ਵਨ ਸਾਈਡਡ ਜਿੱਤ ਹੋਈ ਹੈ ਜੀ ਅਸੀਂ ਉਸ ਦੀ ਖੁਸ਼ੀ ਦੇ ਵਿੱਚ ਲੱਡੂ ਵੰਡ ਰਹੇ ਹਾਂ ਕਿ ਵਿਹਾਰ ਦੇ ਵਿੱਚ ਜਾਂ ਜਿੱਥੇ ਵੀ ਬੀਜੇਪੀ ਦੀ ਸਰਕਾਰ ਹੈ ਜੀ ਜਿੱਥੇ ਵੀ ਇੱਤੇਜਾਤੀਆਂ ਮੈਂ ਜੀ ਉੱਥੇ ਦੀ ਸਰਕਾਰ ਹੈ ਜੀ ਉੱਥੇ ਹਰ ਤੁਸੀਂ ਦੇਖੋਗੇ ਬਿਹਾਰ ਦੇ ਵਿੱਚ ਵੀ ਰਿਪੀਟ ਐਂਡ ਰਿਪੀਟ ਹੋ ਰਿਹਾ ਜੀ ਹਰਿਆਣੇ ਦੇ ਵਿੱਚ ਵੀ ਯੂਪੀ ਦੇ ਵਿੱਚ ਵੀ ਐਮਪੀ ਦੇ ਵਿੱਚ ਵੀ ਤੇ ਮੈਂ ਸਾਰਿਆਂ ਨੂੰ ਅਰਜ਼ ਵੀ ਕਰਾਂਗਾ ਕਿ ਪੰਜਾਬ ਦੇ ਵਿੱਚ ਵੀ ਆਪਾਂ ਡਬਲ ਇੰਜਨ ਦੀ ਸਰਕਾਰ ਲਿਆਈਏ ਤਾਂ ਕਿ ਜਿਹੜੇ ਸੁਧਾਰ ਉੱਥੇ ਹੋ ਗਏ ਨੇ ਜਿਹੜੀ ਡਿਵੈਲਪਮੈਂਟ ਉੱਥੇ ਹੋ ਚੁੱਕੀ ਆ ਲਾਅ ਇਨ ਆਰਡਰ ਉੱਥੇ ਬਣ ਚੁੱਕਿਆ ਉਹ ਆਪਾਂ ਪੰਜਾਬ ਦੇ ਵਿੱਚ ਵੀ ਬਣਾਈਏ ਜਿਹੜਾ ਗੁੰਡਾ ਰਾਜ ਪੰਜਾਬ ਦੇ ਵਿੱਚ ਚੱਲਦਾ ਇਹਨੂੰ ਖਤਮ ਕਰੀਏ ਤੇ ਆਪਾਂ ਇੱਥੇ ਵੀ ਲਾਅ ਇ ਹਾਂਜੀ ਲੱਗੂ ਬਾਸ ਦੇ ਵਤ ਮੇਰੀ ਬਿਜਾਰ ਦੇ ਵਿੱਚ ਕਿਹੜਾ ਕਰਦਾ ਮੇਰਾ ਨਾਮ ਸੰਦੀਪ ਭਾਰਤੀ ਹੈ ਜੀ ਮੰਡਲ ਪ੍ਰਧਾਨ ਭਾਰਤੀ ਜਨਤਾ ਪਾਰਟੀ ਸਮਰਾਲਾ ਸਭ ਤੋਂ ਪਹਿਲਾਂ ਬੀਜੇਪੀ ਦੇ ਜਿੰਨੇ ਵੀ ਇੱਥੇ ਵਰਕਰ ਉਹਦੇ ਦਾ ਸਾਦੇ ਆਏ ਨੇ ਸਾਰਿਆਂ ਦੇ ਇਤਿਹਾਮ ਦੇ ਤਹਿ ਦੋ ਧੰਨਵਾਦ ਕਰਦਾ ਅੱਜ ਸਾਡੀ ਜਿਹੜੀ ਬਿਹਾਰ ਦੇ ਵਿੱਚ ਵਨ ਸਾਈਡਰ ਜਿੱਤ ਹੋਈ ਹੈ 208 ਸੀਟਾਂ ਬਹੁਤ ਵੱਡੀ ਜਿੱਤ ਹੈ ਬਿਹਾਰ ਦੇ ਵਿੱਚ ਐਸੇ ਤਰ੍ਹਾਂ ਬਾਕੀ ਸਟੇਟਾਂ ਦਾ ਅਸੀਂ 2027 ਵਿੱਚ ਪੰਜਾਬ ਵਿੱਚ ਵੀ ਡਬਲ ਇੰਜਨ ਦੀ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਸਾਡੀ ਐਮਸੀਆਂ ਦੀ ਵੀ ਪੂਰੀ ਤਿਆਰੀ ਹੈ ਹਰੇਕ ਵਾਰਚ ਅਸੀਂ ਦੋ ਦੋ ਕੈਂਡੀਡੇਟ ਲੱਭੇ ਹੋਏ ਨੇ ਔਰ ਪੂਰੀ ਤਿਆਰੀ ਨਾਲ ਅਸੀਂ ਐਮ ਸੀ ਦੇ ਇਲੈਕਸ਼ਨ ਵੀ ਲੜਾਂਗੇ। ਖੈਰ ਵਸਿਆਂ ਨੂੰ ਇਹ ਹੀ ਗੱਲ ਕਹਿਣਾ ਚਾਹੁੰਦੇ ਆਂ ਵੀ ਤੁਸੀਂ ਦੇਖੋ ਜੋ ਤੁਹਾਡਾ ਇੱਥੇ ਨਰਿੰਦਰ ਮੋਦੀ ਜੀ ਨੇ ਜੋ ਡਿਵੈਲਪਮੈਂਟ ਕੀਤੀ ਹੈ ਬਿਹਾਰ 'ਚ, ਯੂਪੀ 'ਚ ਗੁੰਡਾਗਰਦੀ ਖਤਮ ਕਰਤੀ, ਨਸ਼ਾ ਖਤਮ ਕਰਤਾ। ਹਰੇਕ ਸਟੇਟ 'ਚ ਇਸ ਟਾਈਮ ਭਾਜਪਾ ਦੀ ਸਰਕਾਰ ਆਈ ਹੈ। ਪੰਜਾਬ ਵਾਸੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਵੀ 2027 'ਚ ਡਬਲ ਇੰਡੀਆ ਦੀ ਸਰਕਾਰ ਬਣਾ ਕੇ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਕਾਮਯਾਬ ਕਰੀਏ। ਧੰਨਵਾਦ। ਤਾਂ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਜਿਹੜੇ ਭੈਣ ਭਰਾ ਤੁਹਾਡਾ ਚੈਨਲ ਦੇਖ ਰਹੇ ਉਹਨਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਧੰਨਵਾਦ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੈਗੁਰਜੀ ਦਾ ਖਾਲਸਾ ਵੈਗੁਰਜੀ ਦੀ ਸਵੇ ਅੱਜ ਜਿਹੜੇ ਸਾਡੇ ਸਮਰਾਲਾ ਮੰਡਲ ਵੱਲੋਂ ਸੰਦੀਪ ਭਾਰਤੀ ਜੀ ਦੀ ਅਗਵਾਈ ਵਿੱਚ ਸਾਡੇ ਵੱਡੇ ਭਰਾ ਜੀਤ ਕੁਕਤਾ ਜੀ ਖੜੇ ਆ ਸਾਡੇ ਵਾਈਸ ਪ੍ਰੈਜ਼ੀਡੈਂਟ ਜ਼ਿਲ੍ਹੇ ਦੇ ਮੇਰੇ ਛੋਟੇ ਵੀਰ ਨਿਸ਼ੂ ਸ਼ਰਮਾ ਜੀ ਸਾਡੀ ਸਾਰੀ ਟੀਮ ਸਾਡੇ ਭੈਣ ਜੀ ਮੌਨਿਕਾ ਮੇਰੀ ਛੋਟੀ ਭੈਣ ਸਾਡੀ ਸਾਰੀ ਟੀਮ ਖੜੀ ਹੈ ਸਾਰਿਆਂ ਵੱਲੋਂ ਅੱਜ ਜਿੱਤ ਦੀ ਖੁਸ਼ੀ ਜੋ ਬਿਹਾਰ ਦੇ ਵਿੱਚ ਸਾਡੀ ਪੂਰੀ ਸਵੀਪ ਆਊਟ ਜਿੱਤ ਹੋਈ ਹੈ ਮੋਦੀ ਜੀ ਦੀ ਗਵਾਈ ਵਿੱਚ ਉਹਦੇ ਸਬੰਧ ਵਿੱਚ ਲੋਕਾਂ ਨੇ ਖੁਸ਼ੀ ਦਾ ਜਿਹਾਰ ਕਰਦੇ ਹੋਏ ਪਹਿਲਾਂ ਮਾਛੀਵਾੜਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਸੀਗਾ ਸਾਡੇ ਤਿੰਨਾਂ ਮੰਡਲਾਂ ਦੀ ਟੀਮ ਸੀਗੀ ਸੈਂਕੜੇ ਸਾਡੇ ਵਰਕਰ ਇਕੱਠੇ ਹੋਏ ਸਾਰੇ ਬਾਜ਼ਾਰ 'ਚ ਅਸੀਂ ਲੱਡੂ ਵੰਡੇ ਉੱਥੇ ਪਹਿਲਾਂ ਉੱਥੇ ਵੰਡ ਕੇ ਆਏ ਹੁਣ ਇੱਥੇ ਅਸੀਂ ਸੰਦੀਪ ਭਾਰਤ ਜੀ ਦੀ ਗਵਾਈ ਹੇਠ ਇੱਥੇ ਲੱਡੂ ਵੰਡੇ ਆ ਜੋ ਸਾਡੀ ਬਿਹਾਰ ਦੀ ਜਿੱਤ ਹੋਈ ਹੈ ਲੋਕਾਂ ਨੇ ਮਨ ਬਣਾ ਲਿਆ ਹੋਇਆ ਸਾਰੇ ਹਿੰਦੁਸਤਾਨ ਦੇ ਵਿੱਚ ਗੁੱਡ ਗਵਰਨੈਂਸ ਲਈ ਗੋਲਡਨ ਇਨਫਰਾਸਟ੍ਰਕਚਰ ਲਈ ਲਾਅ ਐਂਡ ਆਰਡਰ ਲਈ ਨੌਜਵਾਨਾਂ ਦੇ ਰੋਜ਼ਗਾਰ ਲਈ ਦਲਿਤ ਕਿਸਾਨ ਦੇ ਰੋਜ਼ਗਾਰ ਵਾਸਤੇ ਜੋ ਮੋਦੀ ਜੀ ਦੀ ਸੋਚ ਹੈ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਦੀ ਉਸ ਸੋਚ ਨੂੰ ਲੋਕਾਂ ਨੇ ਵੋਟਾਂ ਪਾਈਆਂ ਨੇ ਪਿਛਲੇ ਟਾਈਮ ਨਾਲੋਂ ਵੀ ਸਾਡੀ ਇਸ ਵਾਰ ਜਿਹੜੀ ਮੈਜੋਰਟੀ ਹੋਈ ਹੈ 208 ਸੀਟਾਂ ਅਸੀਂ ਜਿੱਤ ਕੇ 233 ਦੇ ਵਿੱਚੋਂ ਬਹੁਮਤ ਨਹੀਂ ਡਬਲ ਟ੍ਰਿਪਲ ਬਹੁਮਤ ਨਾਲ ਅਸੀਂ ਸਰਕਾਰ ਬਣਾਈ ਹੈ ਤੇ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਸਾਰਿਆਂ ਨੇ ਇਸੇ ਖੁਸ਼ੀ ਵਿੱਚ ਲੱਡੂ ਮੰਡੇ ਆ ਇਸ ਵਾਸਤੇ ਅੱਗੇ ਐਮਡੀ ਇਲੈਕਸ਼ਨ ਆ ਰਹੇ ਉਹਦੀ ਕੀ ਤਿਆਰੀ ਹੈ ਪੂਰੀ ਤਿਆਰੀ ਹੈ ਸਾਰੇ ਵਾੜਾਂ ਵਿੱਚ ਦੋ ਦੋ ਬੰਦੇ ਚੂਜ਼ ਕਰ ਲਏ ਹੋਏ ਆ ਸਮਰਾਲੇ ਵਿੱਚ ਵੀ ਡਿਊਟੀ ਲਾਈ ਹੋਈ ਹੈ ਇਹਨਾਂ ਦੀ ਸਾਰਿਆਂ ਦੀ ਅਜੀਤ ਗੁਪਤਾ ਜੀ ਜੀ ਇਹਨਾਂ ਦੀ ਮਿਤੀ ਜੀ ਸਾਹਮਣੂ ਕਿਹਾ ਹੋਇਆ ਸਾਰੇ ਦੋ ਦੋ ਨੌਜਵਾਨ ਇੱਥੇ 15 ਵਾੜਾਂ ਵਿੱਚੋਂ ਅਸੀਂ ਲੱਭ ਰਹੇ ਆ ਉਹਨਾਂ ਸਾਰੇ ਨੌਜਵਾਨ ਤਕਰੀਬਨ ਤੱਕ ਸਾਡੀ ਤਿਆਰੀ ਹੈ ਜਿਵੇਂ ਖੰਨੇ ਸਾਡੀ ਤਿਆਰੀ ਹੋ ਚੁੱਕੀ ਹੈ ਕੰਪਲੀਟ ਪਾਇਲ ਹੋ ਚੁੱਕੀ ਹੈ ਗਰਾਹੇ ਹੋ ਚੁੱਕੀ ਹੈ ਉਵੇਂ ਸਮਰਾਲੇ ਸਾਡੀ ਤਿਆਰੀ ਹੋ ਚੁੱਕੀ ਹੈ ਪੂਰੇ ਤਗੜੇ ਦੀ ਕਿਨਾਂ ਭਾਰਤੀ ਜਨਤਾ ਪਾਰਟੀ ਸક્ષਮ ਹੈ ਇਲੈਕਸ਼ਨ ਲੜਾਂਗੇ ਪੂਰੇ ਤਗੜੇ ਦੀ ਬਹੁਤ ਬਹੁਤ ਧੰਨਵਾਦ ਥੈਂਕ ਯੂ ਵੈਰੀ ਮਚ